ਬੀਤੇ ਦਿਨੀ ਇੱਕ ਐਫਆਈਆਰ ਨੰਬਰ 306 ਰਜਿਸਟਰ ਕੀਤੀ ਸੀਗੀ ਜਿਹਦੇ ਚ ਇੱਕ ਰਵਿੰਦਰ ਉਰਫ ਰਵੀ ਨਾ ਦਾ ਵਿਅਕਤੀ ਹੈਗਾ ਇਹ ਸਦਰਪੱਟੀ ਦਾ ਰਹਿਣ ਵਾਲਾ ਇਹਨੂੰ ਗ੍ਰਿਫਤਾਰ ਕਰਕੇ ਇਹਦੇ ਪਾਸਿਓਂ ਦੋ ਹੈਂਡ ਗ੍ਰੇਨੇਡ ਬਰਾਮਦ ਕੀਤੇ ਸੀਗੇ ਇਸੇ ਲੜੀ ਚ ਅੱਗੇ ਕੰਮ ਕਰਦੇ ਆ ਹੋਇਆ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਇੱਕ ਹੋਰ ਇਹਦਾ ਸਾਥੀ ਦੋਸ਼ੀ ਹਰਪ੍ਰੀਤ ਇਲੀਅਸ ਹੈਪੀ ਇਲੀਅਸ ਮਿਲਖਾ ਇਹ ਪਿੱਖੇਵਿੰਡ ਦਾ ਰਹਿਣ ਵਾਲਾ ਤਰਨਤਾਰਨ ਦਾ ਇਦੇ ਕੋਲੋਂ ਵੀ ਜਦੋਂ ਇਹਨੂੰ ਅਸੀਂ ਅਰੈਸਟ ਕੀਤਾ ਇਹਦੀ ਪੁੱਛਗਿੱਛ ਕੀਤੀ ਇਹਦੇ ਕੋਲੋਂ ਵੀ ਸਾਨੂੰ 2 ਹੈਂਡ ਗ੍ਰੇਨੇਡ ਹੋਰ ਬਰਾਮਦ ਹੋਏ ਨੇ ਹੁਣ ਤੱਕ ਇਸ ਮੁਕਦਮੇ ਚ ਤਫਤੀਸ਼ ਦੌਰਾਨ ਸਾਡੇ ਕੋਲ 4 ਹੈਂਡ ਗ੍ਰੇਨੇਡ ਜਿਹੜੇ ਅਸੀਂ ਬਰਾਮਦ ਕਰ ਲਏ ਨੇ ਤੇ ਬਾਕੀ ਵੀ ਜਿਹੜੀ ਤਫਤੀਸ਼ ਹੈ ਅਸੀਂ ਡੂੰਘਾਈ ਨਾਲ ਕਰ ਰਹੇ ਹਾਂ ਸਖਤੀ ਨਾਲ ਕਰ ਰਹੇ ਹਾਂ ਜਿਹੜਾ ਕਿੱਥੇ ਵਰਤੇ ਜਾਣਗੇ ਇਹਦੀ ਪੁੱਛਗਿੱਛ ਦੌਰਾਨ ਕਰਨਾ ਲੱਗਦਾ ਜਿਹੜਾ ਸਾਨੂੰ ਹਜੇ ਤੱਕ ਸਾਹਮਣੇ ਆਇਆ ਹੈ ਇਹਨਾਂ ਨੂੰ ਜਿਹੜੇ ਆਈਐਸਆਈ ਦੇ ਏਜੰਟਸ ਨੇ ਉਹਨਾਂ ਨੇ ਪਹਿਲਾਂ ਇਹਨਾਂ ਨੂੰ ਕੋਰੀਅਰ ਜਿਹੜਾ ਹੈਗਾ ਇਹ ਸਮਾਨ ਪਿੱਕ ਕਰਨ ਵਾਸਤੇ ਭੇਜਿਆ ਸੀ ਜਿਹੜੇ ਇਹ ਕਨਸਾਈਨਮੈਂਟ ਡਰੋਨ ਰਾਹੀਂ ਆਈ ਸੀਗੀ ਤੇ ਫਰਦਰ ਇਹਨਾਂ ਨੂੰ ਫਿਲਹਾਲ ਇਹਨਾਂ ਕੋਲ ਸਟੋਰ ਕਰਾਇਆ ਹੋਇਆ ਸੀਗਾ ਤੇ ਇਹਨਾਂ ਨੂੰ ਦੱਸਿਆ ਜਾਣਾ ਸੀਗਾ ਕਿ ਕਿਹੜਾ ਟਾਰਗੇਟ ਹੋਏਗਾ ਬਾਕੀ ਅਸੀਂ ਹੋਰ ਵੀ ਡੰਗਾਈ ਨਾਲ ਪੁੱਛਗਿੱਛ ਕਰ ਰਹੇ ਹਾਂ ਜੇ ਕੋਈ ਵੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਅਸੀਂ ਜ਼ਰੂਰ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨਾਲ ਸਾਂਝੀ ਕਰਾਂਗੇ ਫਿਲਹਾਲ ਜਿਹੜਾ ਸਾਡੇ ਕੋਲ ਸਾਹਮਣੇ ਆਇਆ ਉਹ ਇਹ ਹੈ ਕਿ ਇਹਨਾਂ ਕੋਲ ਸਟੋਰ ਵੀ ਹੋਏ ਸੀ ਇਹ ਪਿੱਕ ਕਰਕੇ ਲੈ ਕੇ ਆਏ ਸੀਗੇ ਤੇ ਇਹਨਾਂ ਨੂੰ ਟਾਰਗੇਟ ਵੀ ਦਿੱਤੇ ਜਾਣੇ ਸੀਗੇ ਤੇ ਬਾਕੀ ਜੋ ਵੀ ਸਾਡੇ ਕੋਲ ਤੱਕ ਸਾਹਮਣੇ ਆਣਗੇ ਅਸੀਂ ਤੁਹਾਡੇ ਸਾਹਮਣੇ ਜਰੂਰ ਸੰਭਾਲਾਂਗੇ ਇਹਹੀ ਮੈਂ ਤੁਹਾਨੂੰ ਦੱਸ ਰਿਹਾ ਕਿ ਅਸੀਂ ਬੜੀ ਡੰਗਾਈ ਨਾਲ ਤਫ਼ਤੀਸ਼ ਕਰ ਰਹੇ ਹਾਂ ਬੜੀ ਬਰੀਕੀ ਨਾਲ ਇੰਟਰੋਗੇਸ਼ਨ ਇਹਨਾਂ ਦੀ ਕਰ ਰਹੇ ਹਾਂ ਇਸੇ ਸਦਕਾ ਸਾਨੂੰ ਇਹਦਾ ਜਿਹੜਾ ਬੈਕਵਰਡ ਲਿੰਕੇਜ ਹਰਪ੍ਰੀਤ ਨਾਂ ਦਾ ਵਿਅਕਤੀ ਵੀ ਅਸੀਂ ਫਿਕਰ ਆਊਟ ਕੀਤਾ ਇਹਦੇ ਹੋਰ ਵੀ ਅਸੀਂ ਸਾਥੀ ਫਿਕਰ ਆਊਟ ਕਰ ਰਹੇ ਹਾਂ ਜਿਹੜੇ ਇਹਨਾਂ ਦੇ ਹੈਂਡਲਰ ਸੀ ਉਹਨਾਂ ਦੇ ਵੀ ਤੈਅ ਤੱਕ ਅਸੀਂ ਪਹੁੰਚਾਂਗੇ ਤੇ ਜਿਹੜੇ ਵੀ ਟਾਰਗੇਟਸ ਇਹਨਾਂ ਨੂੰ ਮਿਲੇ ਹੋਣਗੇ ਜੋ ਸਾਨੂੰ ਇਹ ਦੱਸਣਗੇ ਅਸੀਂ ਤੁਹਾਨੂੰ ਜਿਹੜੇ ਹੈਗੇ ਆ ਫਰਦਰ ਪੀਸੀ ਕਰਕੇ ਤੁਹਾਨੂੰ ਜ਼ਰੂਰ ਦੱਸਾਂਗੇ ਇਹਨਾਂ ਦੇ ਇੱਕ ਸੀਗੇ ਇੱਕ ਚਾਚਾ ਸੀਗਾ ਇਹਦਾ ਰਵਿੰਦਰ ਦਾ ਜਿਹੜਾ ਪਹਿਲਾਂ ਵੀ ਇਹਨਾਂ ਨਾਲ ਟੱਚ 'ਚ ਸੀਗਾ ਜਿਹਦੇ ਖਿਲਾਫ ਫੈਰੋਨ ਦਾ ਮੁਕੱਦਮਾ ਦਰਜ ਹੈ ਐਨਡੀਪੀਐਸ ਐਕਟ ਦਾ ਤੇ ਉਹਦੇ ਰਾਹੀਂ ਫੇਰੇ ਫਰਦਰ ਆਪ ਉਹਨਾਂ ਦੇ ਜਿਹੜੇ ਐਂਟੀਟੀ ਦੇ ਟੱਚ 'ਚ ਆਇਆ ਇਹਨੂੰ ਕਰੀਬ 1 ਸਾਲ ਹੋ ਚੁੱਕਾ ਹੈ ਇਹਦੇ ਨਾਲ ਗੱਲ ਕਰਦਿਆਂ ਹੋਇਆ ਤੇ ਇਹ ਜਿਹੜਾ ਹੈਗਾ ਇਹਨਾਂ ਨੂੰ ਟਾਰਗੇਟ ਫਿਰ ਉਹਨਾਂ ਨੇ ਦਿੱਤਾ ਸੀ ਕਿ ਨਾਲ ਮੋਟਰਸਾਈਕਲ ਤੇ ਸਾਡੇ ਨਾਲ ਜਦੋਂ ਬਾਗੂ ਕੀਤਾ ਕੋਈ ਚੋਰੀ ਦਾ ਜਾਂ ਕੋਈ ਐਬੀਸੀ ਬਿਲਕੁਲ ਬਾਰਕੀਨਾ ਏਜੰਸੀ ਤੋਂ ਪਤਾ ਕਰਾਰੇ ਕਿ ਕਿਹੜਾ ਕਿਹੜਾ ਇਹਨਾਂ ਨੇ ਇਹਨਾਂ ਦੇ ਮੋਟਰਸਾਈਕਲ ਕਿੱਥੋਂ ਇਹਨਾਂ ਨੇ ਪਰਚੇਸ ਕੀਤਾ ਇਹ ਵੀ ਅਸੀਂ ਪੂਰੀ ਤਰ੍ਹਾਂ ਤੱਕ ਬੰਦ ਸਰ ਰਵੀ ਨੇ ਇਹ ਡਰੋਨ ਲੈ ਕੇ ਮਦਵਾਇ ਸੀ ਇੱਕ ਤੇ ਅਸਲ ਸੈਕਮਿਲ ਇਹਨੇ ਮਿਲਕੇ ਨੂੰ ਦੇਖਦੇ ਸੀ ਕਿ ਅੱਗੇ ਜਾ ਕੇ ਤੇ ਆ ਉਹ ਕਲਾਸ ਮੈਂ ਕਿ ਸਪੈਸਿਫਿਕ ਪੁੱਛਦਾ ਕਿ ਜਿਸ ਤਰ੍ਹਾਂ ਪਿਛਲੇ ਸਾਹਮਣੇ ਦੇ ਵਿੱਚ ਕੁਝ ਪੁਲਿਸ ਦੇ ਆਣੇ ਜਾਂ ਕੁਝ ਇਸ ਤਰ੍ਹਾਂ ਦੇ ਇਤ ਨੂੰ ਉਹਨਾਂ ਨੇ ਕਿਤੇ ਇਥੇ ਸ਼ੋਅ ਕਰਨੇ ਹੋਣ ਜਾਂ ਇਹਨਾਂ ਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਡਰੋਨ ਰਾਹੀਂ ਕਨਸਾਈਨਮੈਂਟ ਆਈ ਸੀਗੀ ਰਵਿੰਦਰ ਤੇ ਮਿਲਖਾ ਹਰਪ੍ਰੀਤ ਇਕੱਠੇ ਸਾਥੀ ਸੀਗੇ ਇਹਨਾਂ ਨੇ ਜਿਹੜੀ ਕਨਸਾਈਨਮੈਂਟ ਆਪ ਰਿਟਰੀਵ ਕੀਤੀ ਸੀਗੀ ਇੱਕ ਗਰਵਿੰਦਰ ਅਸੀਂ ਪਹਿਲਾਂ ਗ੍ਰਿਫਤਾਰ ਕਰ ਲਿਆ ਸੀ ਇਹਦੇ ਕੋਲੋਂ 200 ਗ੍ਰਾਮ ਬ੍ਰਾਊਨ ਦੋਏ ਸੀ ਹਰਪ੍ਰੀਤ ਜਿਹੜਾ ਹੈਗਾ ਹੁਣ ਇਹਦਾ ਸਾਥੀ ਹੈ ਇਹਦੇ ਕੋਲੋਂ ਵੀ ਫਰਦਰ ਅਸੀਂ 200 ਗ੍ਰਾਮ ਬ੍ਰਾਊਨ ਕੀਤੇ ਜਿਹੜੇ ਟਾਰਗੇਟਸ ਹੈ ਉਹਨਾਂ ਟਾਰਗੇਟਸ ਬਾਰੇ ਅਸੀਂ ਕੁਝ ਕਿਛ ਇਹਨਾਂ ਤੋਂ ਬਿਲਕੁਲ ਪ੍ਰੋਪਰ ਤਰੀਕੇ ਨਾਲ ਕਰ ਰਹੇ ਹਾਂ ਤੇ ਜਿਹੜੇ ਵੀ ਟਾਰਗੇਟਸ ਇਹਨਾਂ ਨੂੰ ਦਿੱਤੇ ਗਏ ਸੀਗੇ ਉਸੇ ਤੁਹਾਡੇ ਮਾਧਿਅਮ ਰਾਹੀਂ ਜ਼ਰੂਰ ਸਾਂਝੇ ਕਰੋ। ਹਿਥਾਰਾਂ ਤੱਕ 20 ਤਰੀਕ ਤੱਕ ਦੀਵਾਲੀ ਤੋਂ ਪਹਿਲਾਂ ਹਿਥਾਰ ਹੀ ਕਰ ਲੈਨੇ ਹੁਣ ਬਾਜ਼ਾਰਾਂ 'ਚ ਰਾਸ਼ੀ ਕਾਫੀ ਜਿਹੜੇ ਇਤਿਆਹਾਦੀ ਗੱਲ ਕੀਤੀ ਥੀ ਜੜਿਆਲਾ ਜਣਾਲਾ ਰਹੀਆਂ ਜਿੱਥੇ ਵੀ ਆ। ਪਰ ਉਸ ਸਾਬ ਪੂਰੀ ਇਹਨਾਂ ਦੇ ਪੁਆਇੰਟਸ ਹੋ ਸਕਦੇ ਨੇ ਜਾਂ ਉਸ ਲੈਵਲ ਤੇ ਦੀ ਸਿਕਿਉਰਿਟੀ ਵੀ ਉਸ ਲੈਵਲ ਤੇ ਵਧਾਰੀ ਗਈ। ਮਾਨਯੋਗ ਡੀਜੀਪੀ ਸਾਹਿਬ ਨੇ ਮਾਨਯੋਗ ਸਪੈਸ਼ਲ ਡੀਜੀ ਸਾਹਿਬ ਨੇ ਸਾਨੂੰ ਬਕਾਇਦਾ ਫੋਰਸ ਪ੍ਰੋਵਾਈਡ ਕੀਤੀ ਹੈ ਐਕਸਟਰਾ ਲਾਅ ਐਂਡ ਆਰਡਰ ਡਿਊਟੀ ਲਈ। ਤਾਂ ਕਿ ਅਸੀਂ ਜਿਹੜਾ ਅਮਨ ਕਾਨੂੰਨ ਦੀ ਵਿਵਸਥਾ ਜਿਵੇਂ ਮੈਂ ਤੁਹਾਨੂੰ ਦੱਸਿਆ ਸਖਤ ਦਿਸ਼ਾ ਨਿਰਦੇਸ਼ ਨੇ ਕਿ ਕਿਸੇ ਵੀ ਮਾੜੇ ਅੰਸਰ ਨੂੰ ਸਿਰ ਚੁੱਕਣ ਨਹੀਂ ਦਿੱਤਾ ਜਾਵੇ ਤੇ ਸਾਡੀ ਨਾਕਾਬੰਦੀ ਸਾਡੀਆਂ ਪੈਟਰੋਲਿੰਗ ਪਾਰਟੀਆਂ ਡੇ ਤੇ ਨਾਈਟ ਦੋਨੋਂ ਟਾਈਮ ਸਰਗਰਮ ਨੇ ਤੇ ਐਦਾਂ ਦਾ ਕੋਈ ਵੀ ਜਿਹੜਾ ਸ਼ੱਕੀ ਵਿਅਕਤੀ ਸਾਨੂੰ ਦਿਖਦਾ ਉਹਦੀ ਬਹੁਤ ਹੀ ਸ਼ਕਤੀ ਨਾਲ ਸੀ ਚੈਕਿੰਗ ਕਰ ਰਹੇ ਹਾਂ ਸਾਡੇ ਕਸਬਿਆਂ 'ਚ ਵੀ ਕਰ ਰਹੇ ਹਾਂ ਸਾਡੇ ਹਾਈਵੇਅਸ ਤੇ ਵੀ ਕਰ ਰਹੇ ਹਾਂ ਜਿਹੜੇ ਸਾਡੇ ਟਾਊਨਸ ਨੇ ਉਹਨਾਂ ਚ ਵੀ ਕਰ ਰਹੇ ਤਾਂ ਚਾਰ ਹੀ ਸੀਗੇ ਜਾਂ ਜਿਸ ਤਰ੍ਹਾਂ ਵਸਨ ਦੋ ਸੀਗੇ ਤਾਂ ਥੋੜਾ ਪਤਾ ਲੱਗ ਗਿਆ ਸੀ ਕੁਝ ਵੇਚ ਕੇ ਸ਼ਾਇਦ ਦੋ ਹੋ ਵੀ ਹੋ ਸਕਦੇ ਆ ਕੋਈ ਕੰਫਰਮੈਂਟ ਪੂਰੀ ਹੋ ਗਈ ਕਿ ਨਾ ਹੋਰ ਵੀ ਹੈਗੇ ਨੇ ਕਨੈਕਟਾਂ ਹੋਰ ਬੈਕਪਸ ਕਿ ਹੋਰ ਚੱਲ ਰਹੀ ਜਿਵੇਂ ਮੈਂ ਤੁਹਾਨੂੰ ਦੱਸਿਆ ਇਹਨਾਂ ਦੇ ਜਿਹੜੇ ਵੀ ਸਾਥੀ ਨੇ ਟੋਟਲ ਜਿਵੇਂ ਜਿੰਨੇ ਵੀ ਇਹਨਾਂ ਦੇ ਸਾਥੀ ਨੇ ਪਿੰਡ ਦੇ ਜਿਹੜੇ ਬੰਦੇ ਟੱਚ 'ਚ ਨੇ ਇਹਨਾਂ ਦੀ ਬੈਕਵਰਡ ਲਿੰਕ ਹੈ ਜਿਸ ਕਿਹੜੇ ਇਹਨਾਂ ਦੇ ਹੈਂਡਲਰ ਸੀ ਉਹਨਾਂ ਹੈਂਡਲਰਸ ਦੇ ਹੋਰ ਕਿਹੜੇ-ਕਿਹੜੇ ਵਿਅਕਤੀ ਟੱਚ 'ਚ ਸੀਗੇ ਅਸੀਂ ਪੂਰਾ ਦਾ ਪੂਰਾ ਨੈਟਵਰਕ ਹੈ ਪਰਦਾ ਫਾਸ਼ ਕਰਾਂਗੇ ਤੇ ਹੋਰ ਵੀ ਜਿਹੜੇ ਸਾਡੇ ਸਾਹਮਣੇ ਤਤ ਆਣਗੇ ਅਸੀਂ ਤੁਹਾਡੇ ਸਾਹਮਣੇ ਜ਼ਰੂਰ ਦੱਸਾਂ ਸਰ ਇਹ ਰਵਿੰਦਰ ਦੋ ਨੇ ਦੇ ਵਿੱਚ ਇੱਕ ਰਵਿੰਦਰ ਉਰਫ ਰਵੀ ਹੈ ਜੀ ਦੂਜਾ ਹੈਗਾ ਹਰਪ੍ਰੀਤ ਏਲੀਅਸ ਹੈਪੀ ਏਲੀਅਸ ਮਿਲਕਰ ਤੁਸੀਂ ਡਿਸਪੋਇ ਕਰੋਗੇ ਸਰ ਜੀ ਬਿਲਕੁਲ ਜੀ ਜਿਹੜੀ ਸਾਡੀ ਬੰਬ ਡਿਸਪੋਜ਼ਲ ਸਕਵਾਡ ਹੈਗੀ ਉਹਨੂੰ ਅਸੀਂ ਰਿਕੁਐਸਟ ਪਾ ਦਿਤੀ ਹੈ ਤੇ ਉਹ ਜਿਹੜੇ ਹੈਗੇ ਇਹਨੂੰ ਤਰਤੀਬ ਮੁਤਾਬਕ ਇਹਨੂੰ ਡਿਸਟਰੋਏ ਕੀਤਾ ਜਾ ਰਿਹਾ ਹੈ ਇਹ ਸਾਰਾ ਜਿਹੜਾ ਅਸੀਂ ਤਤ ਸਾਰੇ ਕੰਗਾਲ ਰਹੇ ਆ ਤੇ ਜਿਹੜੇ ਜਿਹੜੇ ਵੀ ਸਾਡੇ ਸਾਹਮਣੇ ਕਲਾਸੇ ਹੋਈ ਜਾਣਗੇ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਸਰ ਰਵਿੰਦਰ ਰਹਿਣਾ ਹਮ ਤਾਂ ਸੀ ਜਾਂ ਪੱਟੀ ਰਹਿਦਾ ਸੀ ਆ ਕਰਬਾਰ ਇਹ ਸਦਰ ਪੱਟੀ ਦਾ ਰਹਿਣ ਵਾਲਾ ਹੈ ਜੀ ਇੱਥੇ ਜਿਹੜਾ ਰਾਜਾ ਤਾਲ ਦੇ ਨੇੜੇ ਸਾਡੀ ਟੀਮ ਨੇ ਇਹਨੂੰ ਗਿਰਤਾ ਦਿੱਤਾ ਸੀ ਲੈ ਕਿ ਇਥੋਂ ਆਏ ਸੀ ਜਾਂ ਇਸ ਦੇ ਰੀਤੀ ਵਿੱਚ ਉਤਰਨਾ ਹੋਈ ਇਹ ਅਸੀਂ ਜਿਹੜੀ ਕਨਸਾਈਨਮੈਂਟ ਇਹਨਾਂ ਦੀ ਆਈ ਸੀ ਐਗਜ਼ੈਕਟ ਜਿਹੜੇ ਹੈਗੇ ਆ ਉਹਨਾਂ ਤੋਂ ਮੈਮੋਜ਼ ਵੀ ਬਣਵਾਵਾਂਗੇ ਤੇ ਉਹਨਾਂ ਨੂੰ ਐਗਜ਼ੈਕਟ ਲੋਕੇਸ਼ਨ ਤੇ ਵੀ ਲੈ ਕੇ ਜਾਵਾਂਗੇ ਤੇ ਹਜੇ ਇਹਨਾਂ ਤੋਂ ਹੀ ਪੁੱਛਗੀ ਜਾ ਰਹੀ ਹੈ ਕਿੱਥੋਂ ਲੈ ਕੇ ਆਏ ਸੀ